ਜੇ ਉਹ ਨਹੀਂ ਮਿਲਾਉਣਗੇ ਤਾਂ ਸ਼ੰਕੇ ਵਧਣਗੇ।
ਹਾਂਜੀ ਹਾਂਜੀ।
ਜੇ ਮਿਲਾ ਦੇਣਗੇ, ਗੱਲ ਖਤਮ ਹੋ ਜਾਊਗੀ। ਸੋ ਸਾਡਾ ਹੁਣ ਅਸੀਂ ਇੱਥੇ ਬੈਠੇ ਆ, ਚਲੋ ਅਸੀਂ ਤਾਂ ਬੈਠੇ ਹੀ ਰਹਿਣਾ ਹੈ। ਕਿਉਂਕਿ ਉਹ ਜਿਹੜਾ ਸਨੀ ਮੁੰਡਾ ਸੰਦੀਪ ਸਿੰਘ ਹੈ, ਉਹ ਸਿੱਖਾਂ ਲਈ ਕੌਮੀ ਬੰਦਾ ਹੈ।
ਹਾਂਜੀ ਹਾਂਜੀ।
ਉਹਨੇ ਜੋ ਪਹਿਲਾਂ ਸੇਵਾ ਖੱਟੀ ਹੈ, ਉਹ ਵੀ ਕੌਮੀ ਸੇਵਾ 'ਚ ਖੱਟੀ ਹੈ। ਜਿਹੜਾ ਕੋਈ ਹੁਣ ਸੁਣ ਰਹੇ ਆ, ਸਾਡੀ ਅਕਲ ਤਾਂ ਇਹੀ ਕਹਿੰਦੀ ਆ, ਬੈਠੇ ਤੇ ਗੱਲਾਂ ਕਰੀ ਜਾਂਦੇ ਆ ਵੀ ਹੁਣ ਫਿਰ ਉਹ ਲਾਹਾ ਲੈ ਗਿਆ।
ਹਾਂਜੀ ਹਾਂਜੀ।
ਸੋ ਇਹ ਗੱਲਾਂ ਹੋਰ ਵਧਣਗੀਆਂ ਜੇਕਰ ਉਹ ਉਹਦੇ ਭਰਾ ਹਰਦੀਪ ਸਿੰਘ ਜੀ ਨੂੰ, ਜਿਹੜਾ ਕੱਲ ਦਾ ਇੱਥੇ ਹੀ ਹੈ, ਉਹਨੂੰ 2 ਮਿੰਟ ਲਈ ਆਪਣੇ ਭਰਾ ਨਾਲ ਮਿਲਾ ਕੇ ਫਤਿਹ ਬੁਲਾ ਦੇਣ, ਉਹਦਾ ਭਰਾ ਕਹਿ ਦੂਗਾ ਵੀ ਠੀਕ ਆ, ਮੈਂ ਠੀਕ ਠਾਕ ਹਾਂ ਬਈ, ਜਿਵੇਂ ਪ੍ਰਸ਼ਾਸਨ ਅਨਅਫੀਸ਼ੀਅਲੀ ਕਹਿ ਰਿਹਾ ਹੈ।
ਠੀਕ ਹੈ।
ਤੇ ਜੇ ਉਹ ਠੀਕ ਠਾਕ ਹੈ, ਗੱਲ ਖਤਮ। ਸੋ ਸਾਡੀ ਇਹ ਮੰਗ ਤਾਂ ਨਹੀਂ, ਪਰ ਸਾਡੇ ਲੋਕਾਂ ਦੀ ਇਹ ਭਾਵਨਾ ਹੈ, ਜਿਹੜੀ ਸਿੱਖ ਸੰਗਤ ਇੱਥੇ ਆਈ ਹੈ, ਉਹਨਾਂ ਦੀ ਭਾਵਨਾ ਹੈ ਕਿ ਸੰਦੀਪ ਸਿੰਘ ਠੀਕ ਠਾਕ ਹੈਗਾ, ਸਾਨੂੰ 2 ਮਿੰਟ ਲਈ ਮਿਲਾ ਦਿਓ।